ਸਤਿ ਸ਼੍ਰੀ ਅਕਾਲ ਜੀ, ਹੋਰ ਸੁਣਾਓ, ਠੀਕ ਠਾਕ ਜੇ? ਲਓ ਬਈ, ਇਹ ਆਪਾਂ ਅੱਜ ਕਬੂਤਰ ਫੜਿਆ, ਨਾਲੇ ਭਣੇਵਾਂ ਆਪਣਾ ਆਇਆ ਸੀ ਤੇ ਇਹਨੇ ਫੜਾਇਆ ਅੱਜ ਬੱਚਾ। ਵੇਖੋ ਕਿੱਡਾ ਟੌਪ ਦਾ ਫੜਿਆ ਆਪਾਂ। ਕਰੋ ਸ਼ੌਂਕ। ਲਓ ਜੀ, ਪੱਲੇ ਦਾ ਵੀ ਕਰੋ ਸ਼ੌਂਕ। ਲਓ ਜੀ, ਪੱਲੇ ਦਾ ਵੀ ਕਰੋ ਸ਼ੌਂਕ, ਪੰਜਿਆਂ ਦਾ ਵੀ ਕਰੋ, ਦੁੰਬ ਦਾ ਵੀ, ਚਿਹਰੇ ਮੋਰੇ ਦਾ।
ਕਰੋ ਜੀ।
ਚੈੱਕ ਕਰੋ ਜੀ ਖਲੋਣੀ ਖਲਾਣੀ ਤੇ ਵੇਖੋ ਬੱਚਾ ਕਿੱਡਾ ਟੌਪ ਦਾ ਫੜਿਆ ਆਪਾਂ ਅੱਜ। ਇਹ ਸਾਡੇ ਭਣੇਵੇਂ ਦੀ ਬਦੌਲਤ ਫੜਿਆ ਗਿਆ। ਇਹ ਕਹਿੰਦਾ ਮਾਮਾ ਕੋਠੇ ਢਾਉਂਦੇ ਢਾਉਂਦੇ ਵੀ ਆ ਗਿਆ ਕਬੂਤਰ ਵਾਲਾ ਤੇ ਫੜੀਏ। ਆ ਜੀ ਸਾਡਾ ਸਾਹਿਬ ਸਿੰਘ ਮਹਿਣੀਆਂ, ਇਹ ਕਬੂਤਰ ਬਾਜ਼ ਨਵਾਂ ਸ਼ੁਰੂ ਹੋਇਆ।